ਹੁਣ ਜਾਗੋ ਆਈਆ ਬੱਲੇ ਬਈ, ਹੁਣ ਜਾਗੋ ਆਈਆ
Sarpanch Har Kamal Singh, ਪਿੰਡ ਸਾਡਾ ਜੀ ਬੇਗਮਪੁਰ।
ਸਰ, ਬਹੁਤ ਸ਼ਲਾਘਾਯੋਗ ਹੈ ਜਿਹੜਾ ਤੁਸੀਂ ਧੀਆਂ ਦਾ ਪ੍ਰੋਗਰਾਮ ਕਰਾ ਰਹੇ ਹੋ।
ਹਾਂਜੀ, ਸਾਡੇ ਸਾਡੇ ਪਿੰਡ ਜੀ ਪਹਿਲੀ ਗੱਲ ਤਾਂ ਧੀਆਂ ਸਭ ਤੋਂ ਪਿਆਰੀਆਂ ਹੁੰਦੀਆਂ।
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਢੋਲ ਪਟਵਾਰੀ, ਆਉਣਾ ਜਾਣਾ ਉਹਦਾ ਨਿੱਤ ਕੰਮ ਸਰਕਾਰੀ।
ਬੜੀ ਖੁਸ਼ੀ ਹੈ ਕਿ ਸਾਡਾ ਸਾਰਾ ਵੀ ਪਿੰਡ ਆ, ਸਾਰੀਆਂ ਜਿੰਨੀਆਂ ਕੁੜੀਆਂ ਬੁੜੀਆਂ ਇਕੱਠੀਆਂ ਹੋ ਕੇ ਅਸੀਂ ਇਹ ਤੀਆਂ ਦਾ ਤਿਉਹਾਰ ਬੜੀ ਖੁਸ਼ੀ ਨਾਲ ਮਨਾਉਂਦੇ ਤੇ ਇਹਦੇ ਵਿੱਚ ਸਾਨੂੰ ਬੜੀ ਸਪੋਰਟ ਦਿੱਤੀ ਸਾਡੇ ਪਿੰਡ ਨੇ ਤੇ ਸਰਪੰਚ ਸਾਹਿਬ ਨੇ।
ਜਾਂਦੀ ਕੁੜੀਏ ਹੁਣ ਕਿ ਪਿਛਾਂ ਨੂੰ ਜਾਵੇਂ ਨੀ, ਤੇਲ ਲੱਗੀ ਸੌਣ ਮਾਹੀ, ਪੀਂਘਾਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ, ਪੀਂਘਾਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਆਉਂਦੀ ਕੁੜੀਏ ਜਾਂਦੀ ਕੁੜੀਏ ਹੁਣ ਕਿ ਪਿਛਾਂ ਨੂੰ ਜਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਉਹ ਤੀਆਂ ਲੱਗੀਆਂ ਪਿੱਪਲ ਦੀ ਛਾਵੇਂ। ਓਏ ਅਸਾਂ ਕੁੜੀਏ ਨਾ ਤੇਰੀ ਤੋਰ ਵੇਖਣੀ, ਕਦਾਉਣਾ ਗਰਬਾ ਚਾਹਤੀ ਦਾ ਨੀ ਲੱਕ ਟੁੱਟ ਜੂਹਨਾ ਨਾ ਮੇਰਾ ਢੋਲ ਪਟਵਾਰੀ, ਆਉਣਾ ਜਾਣਾ ਉਹਦਾ ਨਿੱਤ ਕੰਮ ਸਰਕਾਰੀ, ਆਉਣਾ ਜਾਣਾ ਉਹਦਾ ਇਹ ਕੰਮ ਸਰਕਾਰੀ। ਵਸਦੇ ਨੇ ਬੱਗੜੇ ਢੋਲ ਮਾਏ ਮੇਰੀਏ, ਦੱਸ ਕਿਹਦੇ ਕੱਟਾਂ ਰੁਮਾਲ ਮਾਏ ਮੇਰੀਏ।
ਦੱਸ ਕੀ ਉਹ ਬੱਲੇ ਵੇ ਹੁਣ ਜਾਗੋ ਆਈਆ, ਬੱਲੇ ਵੇ ਹੁਣ ਜਾਗੋ ਆਈਆ, ਜ਼ੋਰ ਚਾਂਦੇ ਦੀ ਜਾਗੋ, ਸੁੱਤਿਆ ਤਾਂ ਜਗਾਉਂਦੀ ਜਾਗੋ, ਉਹ ਨੰਬਰ ਬਾਰਾਂ ਵੇ ਜਾਗੋ ਆਈਆ। ਹੌਲੀ ਬੋਲ, ਬੋਲ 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 ਵੇ ਤੂੰ ਹੌਲੀ ਹੌਲੀ ਬੋਲ, ਮੇਰਾ ਦਿਲ ਧੜਕੇ, ਆ ਜਾ ਨੱਚ ਲੱਗ ਦੇ ਮੇਰੀ ਬਾਹ ਫੜ ਕੇ।
ਮੈਂ Sarpanch Har Kamal Singh, ਪਿੰਡ ਸਾਡਾ ਜੀ ਬੇਗਮਪੁਰ।
ਸਰ, ਬਹੁਤ ਸ਼ਲਾਘਾਯੋਗ ਹੈ ਜਿਹੜਾ ਤੁਸੀਂ ਧੀਆਂ ਦਾ ਪ੍ਰੋਗਰਾਮ ਕਰਾ ਰਹੇ ਹੋ।
ਹਾਂਜੀ, ਸਾਡੇ ਸਾਡੇ ਪਿੰਡ ਜੀ ਪਹਿਲੀ ਗੱਲ ਤਾਂ ਧੀਆਂ ਸਭ ਤੋਂ ਪਿਆਰੀਆਂ ਹੁੰਦੀਆਂ, ਜੇ ਸੋਚੇ ਬੰਦਾ, ਜਿਹੜਾ ਸੋਚੇ।
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਪ੍ਰੋਗਰਾਮ ਦੂਜੀ ਵਾਰੀ ਸਾਡੇ ਪਿੰਡ 'ਚ ਮਨਾਇਆ ਜਾ ਰਿਹਾ, ਪਹਿਲਾਂ ਵੀ ਇੱਕ ਵਾਰੀ ਮਨਾਇਆ ਪਿਛਲੇ ਸਾਲ, ਕਿਉਂਕਿ ਧੀਆਂ ਸਭ ਤੋਂ ਜ਼ਿਆਦਾ ਮਾਪਿਆਂ ਨੂੰ ਪਿਆਰ ਕਰਦੀਆਂ, ਕਿਉਂਕਿ ਘਰ 'ਚ ਮੇਰੇ ਵੀ ਭਤੀਜੀ ਆ, ਮੇਰੀ ਭੈਣ ਆ, ਸਿਸਟਰ ਆ ਇੰਗਲੈਂਡ 'ਚ, ਮੇਰੀਆਂ ਭਾਣਜੀਆਂ, ਮੇਰੇ ਪੋਤਾ ਪੋਤੀ ਆ ਬਾਹਰ ਪਿੰਡ 'ਚ ਆ। ਧੀਆਂ ਸਾਡੀਆਂ ਇੰਨਾ ਬੱਚੇ ਦੇਖੋ ਪਿਆਰ ਕਰਦੇ ਆ, ਕਿਉਂਕਿ ਆਪਾਂ ਧੀਆਂ ਨੂੰ ਰਿਸਪੈਕਟ ਸਭ ਤੋਂ ਜ਼ਿਆਦਾ ਦਿੰਦੇ ਆ।
ਲੇਕਿਨ ਸਰ, ਕਾਫੀ ਟਾਈਮ ਤੋਂ ਧੀਆਂ ਦਾ ਤਿਉਹਾਰ ਮਨਾਇਆ ਮਨਾਇਆ ਜਾ ਰਿਹਾ, ਤੁਸੀਂ ਕਹਿ ਰਹੇ ਹੋ ਕਿ ਸਾਨੂੰ ਇਹ ਦੂਸਰਾ ਤਿਉਹਾਰ ਮਨਾਇਆ ਜਾ ਰਿਹਾ, ਤੁਹਾਨੂੰ ਇਹ ਸਿੱਖਿਆ ਕਿੱਦਾਂ ਪ੍ਰਾਪਤ ਹੋਈ?
ਸਿੱਖਿਆ ਜੀ ਪਿੰਡ 'ਚ ਬੀਬੀਆਂ 'ਚ ਤਾਂ ਹੁਣ ਤੁਹਾਨੂੰ ਵੀ ਪਤਾ ਵੀ ਪੰਜਾਬ 'ਚ ਦੁਬਾਰਾ ਚੱਲਿਆ, ਕਿਉਂਕਿ ਲੋਕਾਂ ਨੇ ਇਹ ਚੀਜ਼ ਹੌਲੀ ਹੌਲੀ ਬੰਦ ਕਰ ਦਿੱਤੀ ਸੀ, ਕਿਉਂਕਿ ਕਈ ਆਪਣੇ ਇਦਾਂ ਦੇ ਸੋਚ ਵਾਲੇ ਹੁਣ ਵੀ ਦੇਖੋ ਵਿੱਚ ਟੋਕਾ ਟਕਾਈ ਹੋਈ ਆ। ਤੁਹਾਨੂੰ ਸਹੀ ਦੱਸਾਂ ਤਾਂ ਹੁਣ ਵੀ ਕਈ ਪਾਸਿਆਂ ਤੋਂ ਅਸੀਂ ਸੁਣੀਆਂ ਗੱਲਾਂ ਵੀ ਤੀਆਂ ਕਿਉਂ ਮਨਾਉਂਦੇ ਆ, ਇਹ ਮਨਾਉਣੀਆਂ ਨਹੀਂ ਚਾਹੀਦੀਆਂ, ਤੁਸੀਂ ਕਿਹੜੇ ਕੰਮੀ ਲੱਗੇ ਆ। ਪਰ ਉਹਨਾਂ ਨੂੰ ਮੈਂ ਜਵਾਬ ਇੱਕ ਹੀ ਦਿੱਤਾ ਵੀ ਇਹ ਬੱਚਿਆਂ ਨੇ ਲਾ ਲਓ ਵੀ ਬੱਚਿਆਂ ਨੇ ਕੀ ਸਾਲ 'ਚ ਕਰਨਾ, ਇੱਕ ਪ੍ਰੋਗਰਾਮ ਹੈ ਇਹਨਾਂ ਦਾ, ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਔਰ ਮੇਰੇ ਹਿਸਾਬ ਨਾਲ ਤਾਂ ਚਲੋ ਮੁੰਡੇ ਆਪਣੇ ਥਾਂ ਕਰਦੇ ਆ, ਪਰ ਧੀਆਂ ਵੀ ਬਹੁਤ ਜ਼ਿਆਦਾ ਮਾਪਿਆਂ ਦਾ ਕਰਦੇ।
ਧੀਆਂ ਨੂੰ ਤੇ ਭਰਾਵਾਂ ਨੂੰ ਵੀ ਭੈਣਾਂ ਦੀਆਂ ਬੜੀ ਖੁਸ਼ੀ ਹੁੰਦੀ ਆ, ਸੰਘਾੜਾ ਲੈ ਕੇ ਜਾਂਦੇ ਨੇ ਤੇ
ਮੈਂ ਬਿਲਕੁਲ, ਮੈਂ ਤਾਂ ਉਹੀ ਤਾਂ ਮੈਂ ਗੱਲ ਕਰਦਾ ਹੁੰਦਾ ਵੀ ਜਦੋਂ ਆਪਾਂ ਨੂੰ ਰਿਸ਼ਤੇ ਯਾਦ ਨਹੀਂ ਆਉਂਦੇ, ਜਦੋਂ ਆਪਾਂ ਫਿਰ ਭੈਣਾਂ ਦੇ ਜਾਂਦੇ ਆ, ਭੈਣਾਂ ਦਾ ਕਰਦੇ ਆ ਉਹਦੇ, ਉਦੋਂ ਜਦੋਂ ਧੀ ਜੰਮਦੀ ਆ ਤਾਂ ਕਈ ਲੋਕ ਕਿਉਂ ਨਫ਼ਰਤ ਕਰਦੇ ਆ, ਮੇਰੇ ਸਮਝ ਨਹੀਂ ਆਈ ਅੱਜ।
ਅੱਜ ਤੁਹਾਡੇ ਨੌਜਵਾਨ ਲੋਕ ਮ- ਲੜਕੇ ਵੀ ਨੇ ਪਿੰਡ ਦੇ ਤੇ ਉਹ ਵੀ ਸੇਵਾ ਕਰਦੇ ਆ, ਲਗਾਤਾਰ ਤਿੰਨ ਦਿਨ ਹੋ ਗਏ ਉਹਨਾਂ ਨੂੰ ਸੇਵਾ ਕਰਦੇ ਨੂੰ।
ਬਿਲਕੁਲ, ਆ ਨਾਲ ਵੀ ਮੇਰੇ ਮੁੰਡੇ ਖੜੇ ਆ, ਹੋਰ ਵੀ ਆ, ਸਾਰੇ ਹੀ ਬਹੁਤ ਦੇਖੋ ਨਾਲ ਸਾਥ ਦੇ ਰਹੇ ਆ, ਦਿਨ ਰਾਤ ਇੱਕ ਕਰ ਰਹੇ ਆ, ਜੋ ਵੀ ਕੰਮ ਕਰਨ ਵਾਲਾ ਭੱਜ ਨੱਠ ਕੇ ਕਰ ਰਹੇ ਆ, ਔਰ ਕਰਨਾ ਵੀ ਚਾਹੀਦਾ। ਮੈਂ ਸੁਨੇਹਾ ਵੀ ਇਹੀ ਦਊਂਗਾ ਸਾਰਿਆਂ ਨੂੰ ਵੀ ਧੀਆਂ ਨਾਲ ਫਰਕ ਨਾ ਕਰੋ।
ਸਰ, ਇਹਨਾਂ ਨੂੰ ਕਹਿਣਾ ਕਹਿਣਾ ਕੀ ਚਾਹੁੰਦੇ ਹੋ ਜਿਹੜੇ ਕਿ ਆਪਣੇ ਧੀ ਆਉਣ ਤੋਂ ਪਹਿਲਾਂ ਹੀ ਉਹ ਗੋਦ ਦੇ ਵਿੱਚ ਹੀ ਦਫਨ ਕਰ ਦਿੱਤੀਆਂ ਜਾਂਦੀਆਂ ਨੇ।
ਮੈਂ ਕਹਿੰਦਾ ਉਹਨਾਂ ਨਾਲ ਦਾ ਮਾੜਾ ਦੁਨੀਆ ਤੇ ਇਨਸਾਨ ਹੀ ਨਹੀਂ ਹੋ ਸਕਦਾ, ਕਿਉਂਕਿ ਜੇ ਧੀਆਂ ਨਹੀਂ ਹੋਣਗੀਆਂ ਤਾਂ ਰਿਸ਼ਤੇ ਕਿੱਦਾਂ ਬਣਨਗੇ? ਤੁਸੀਂ ਆਪ ਸਿਆਣੇ ਆ। ਧੀਆਂ ਹੀ ਆ ਜਿਹੜੀਆਂ ਸਾਡੇ ਰਿਸ਼ਤੇ ਆ, ਭੈਣਾਂ ਦੇ, ਭਰਾਵਾਂ ਦੇ, ਮਾਪਿਆਂ ਦੇ ਗਾਂਹ ਰਿਸ਼ਤੇ ਬਣਦੇ ਆ, ਸਾਡੀਆਂ ਧੀਆਂ ਤੋਂ ਹੀ ਬਣਦੇ ਆ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਸੰਦੇਸ਼ ਤਾਂ ਮੈਂ ਉਹਨਾਂ ਲੋਕਾਂ ਨੂੰ ਕਹਿ ਹੀ ਸਕਦਾ, ਉਹਨਾਂ ਦੀ ਮੱਤ ਆ, ਜੇ ਉਹ ਮੰਨਣ ਤਾਂ ਧੀਆਂ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ। ਧੀਆਂ ਨੂੰ ਪਿਆਰ ਦਿਓ, ਪਾਲੋ, ਕਿਉਂਕਿ ਧੀਆਂ ਵੀ ਬਹੁਤ ਦੂਰ ਤੱਕ ਪਹੁੰਚ ਗਈਆਂ ਆ। ਹੁਣ ਤਾਂ ਧੀਆਂ ਜਹਾਜ਼ ਤੱਕ ਚਲਾ ਰਹੀਆਂ, ਵੱਡੇ ਵੱਡੇ ਤੁਹਾਨੂੰ ਪਤਾ ਪੱਧਰ ਤੇ ਪਹੁੰਚ ਗਈਆਂ ਧੀਆਂ।
ਸਰ, ਸਰਕਾਰ ਵੱਲੋਂ ਇੱਕ ਅ, ਧੀਆਂ ਵਾਸਤੇ ਜਾਂ ਲੜਕੀਆਂ ਵਾਸਤੇ ਇੱਕ ਹਜ਼ਾਰ ਰੁਪਏ ਦੀ ਸਕੀਮ ਕੀ ਸ਼ੁਰੂ ਕੀਤੀ ਸੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ। ਦੇਖੋ, ਇਹ ਸਰਕਾਰ ਨੇ ਜਦੋਂ ਇਹ ਸਰਕਾਰ ਆਉਣੀ ਸੀ ਉਸ ਟਾਈਮ ਉਹਨੇ ਕਿਹਾ ਸੀ ਵੀ ਅਸੀਂ ਧੀਆਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਦਿਆ ਕਰਾਂਗੇ।
ਲੇਕਿਨ ਸਾਢੇ ਤਿੰਨ ਸਾਲ ਬੀਤ ਗਏ।
ਸਾਢੇ ਤਿੰਨ ਸਾਲ ਹੋ ਗਏ, ਕਿਉਂਕਿ ਸਾਨੂੰ ਤਾਂ ਇੱਕ ਦੋ ਵਾਰੀ ਫੇਰ ਵੀ ਮੀਟਿੰਗਾਂ 'ਚ ਗੱਲ ਹੋਈ ਆ ਵੀ ਹੁਣ ਸ਼ੁਰੂ ਕਰ ਦੇਣਾ। ਬਾਕੀ ਤੁਹਾਨੂੰ ਪਤਾ ਜੀ ਸਰਕਾਰਾਂ ਦੀ ਤਾਂ ਆਪਣੀ ਸੋਚ ਆ, ਹੁਣ ਕਦੋਂ ਦਿੰਦੇ ਆ ਕਦੋਂ ਨਹੀਂ ਦਿੰਦੇ, ਪਰ ਕਿਹਾ ਆ ਦੇਣੀ ਚਾਹੀਦੀ।
ਉਮੀਦ ਹੈ, ਠੀਕ ਹੈ,
ਉਮੀਦ ਪੂਰੀ ਆ ਵੀ ਚਲੋ ਕਈ ਵਾਰੀ ਹੁੰਦਾ ਵੀ ਬਾਕੀ ਕੰਮ ਪਹਿਲਾਂ ਹੋ ਗਏ, ਸਰਕਾਰਾਂ ਤੇ ਵੀ ਬਹੁਤ ਬੋਝ ਹੁੰਦੇ ਆ, ਸ਼ਾਇਦ ਹੁਣ ਸ਼ੁਰੂ ਕਰ ਦੇਣਗੇ।
ਠੀਕ ਹੈ।
ਮਹਾਰਾਜ ਜੀ, ਕਿਸ ਤਰ੍ਹਾਂ ਲੱਗ ਰਿਹਾ ਅੱਜ ਬੜੇ ਜੱਟ ਸੂਟ ਫਾੜ ਪਾਏ ਨੇ ਤੇ ਭੰਗੜੇ ਵੀ, ਗਿੱਧਾ ਵੀ ਪਾਇਆ ਵਾ, ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਹੋਰਾਂ ਨੂੰ?
ਸਨੇਹਾ। ਬਹੁਤ ਵਧੀਆ। ਹਾਂਜੀ। ਹਾਂਜੀ। ਵਧੀਆ ਪਿੰਡ 'ਚ ਵੈਸੇ।
ਮਜ਼ਾ ਆ ਰਿਹਾ?
ਹਾਂਜੀ।
ਇੰਨੀ ਗਰਮੀ 'ਚ ਵੀ ਮਜ਼ਾ ਲੈ ਰਹੇ ਹੋ?
ਹਾਂਜੀ।
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
ਨਾਈਨਥ।
ਨਾਈਨਥ। ਕਿਹੜੇ ਸਕੂਲ ਪੜ੍ਹਦੇ ਹੋ?
ਹਾਂਜੀ। ਇੱਥੇ ਸਰਕਾਰੀ ਪ੍ਰਤਾਪਪੁਰ।
ਅਹ ਸਰਕਾਰੀ ਸਕੂਲ ਹੀ ਪੜ੍ਹਦੇ ਹੋ, ਠੀਕ ਹੈ ਜੀ।
ਹਾਂਜੀ।
ਮੇਰਾ ਨਾਮ ਰਿਤਿਕਾ।
ਮੇਰਾ ਨਾਮ ਗੁਰਲੀਨ।
ਕੀ ਕਹਿਣਾ ਚਾਹੋਗੇ?
ਮੈਂ ਤੀਆਂ ਬਾਰੇ ਕਹਿਣਾ ਕਿ ਵਧੀਆ ਸੱਭਿਆਚਾਰ ਮਨਾਇਆ ਜਾਂਦਾ ਹੈ। ਇਹ ਤੀਆਂ ਦੀ ਧੀਆਂ ਲਈ ਬਣਾਇਆ ਜਾਂਦਾ ਹੈ ਤੇ ਹਰ ਖੁਸ਼ੀ ਹਰ ਧੀਆਂ ਖੁਸ਼ ਹੁੰਦੀਆਂ ਨੇ ਤੀਆਂ ਤੇ ਆਪਣੇ ਆਪਣੇ ਪਿੰਡ ਤੀਆਂ ਦੇਖਣ ਆਉਂਦੀਆਂ ਨੇ।
ਕੀ ਮੈਸੇਜ ਦੋਗੇ ਉਸ ਮਾਵਾਂ ਨੂੰ ਜਿਹੜੇ ਆਪਣੀ ਮਾਵਾਂ ਦੀ ਗੋਦ ਵਿੱਚ ਧੀਆਂ ਨੂੰ ਹੀ ਮਾਰਿਆ ਜਾਂਦਾ ਵਾ?
ਮੈਡਮ,
ਕਿ ਇਹ ਇੱਦਾਂ ਨਹੀਂ ਵਧੀਆ ਗੱਲ ਹੈ ਕਿ ਧੀਆਂ ਵੀ ਕੁਛ ਕਰ ਸਕਦੀਆਂ ਨੇ ਜ਼ਿੰਦਗੀ 'ਚ, ਆਪਣਾ ਫਿਊਚਰ ਸੈੱਟ ਕਰ ਸਕਦੀਆਂ ਨੇ। ਇਸ ਲਈ ਵੀ ਇਹੀ ਮੈਸੇਜ ਹੈ ਕਿ ਧੀਆਂ ਨੂੰ ਪਾਲੋ, ਵਧੀਆ ਫਿਊਚਰ ਦਿਓ, ਵਧੀਆ ਸਟੱਡੀ ਦਿਓ। ਸੋ
ਕਿਤੇ ਨਾ ਕਿਤੇ ਦੇਖਿਆ ਜਾਂਦਾ ਧੀ ਨੂੰ ਵੀ ਹਲੇ ਬਾਹਰ ਜਾਣ ਦੀ ਆਜ਼ਾਦੀ ਨਹੀਂ ਮਿਲਦੀ ਹੈਗੀ।
ਹਾਂਜੀ, ਕਿ ਨਹੀਂ ਭੇਜਣਾ ਚਾਹੀਦਾ ਹੈ, ਇੱਕ ਫਿਊਚਰ ਬਣ ਰਿਹਾ ਹੈ। ਹਾਂਜੀ, ਭੇਜਣਾ ਚਾਹੀਦਾ ਹੈ ਬੱਚਿਆਂ ਨੂੰ ਬਾਹਰ।
ਤੁਸੀਂ ਵੀ ਹੁਣ ਇੱਕ ਪੜ੍ਹਦੇ ਵੀ ਹੋ ਤੇ ਜੋ ਅਹ, ਸੁਪਨੇ ਵੀ ਹੈ ਤੁਹਾਡੇ, ਕਿਹੜੇ ਕਿਹੜੇ ਐਸੇ ਸੁਪਨੇ ਜਿਹੜੇ ਤੁਸੀਂ ਸੱਚ ਕਹਾਣੇ ਦਿਖਾਣੇ ਚਾਹੁੰਦੇ ਹੋ ਆਪਣੇ ਮਾਂ ਬਾਪ ਮਾਂ ਬਾਪ ਨੂੰ?
ਹਾਂਜੀ। ਬਸ ਮੰਮਾ ਡੈਡੀ ਨੂੰ ਬਸ ਵਧੀਆ ਫਿਊਚਰ ਫਿਊਚਰ ਸੈੱਟ ਹੋਣਾ ਸਾਡਾ ਵੀ, ਵੀ ਵਧੀਆ ਮੰਮਾ ਡੈਡੀ ਨੂੰ ਵੀ ਵਧੀਆ ਆਪਾਂ ਫੈਮਿਲੀ ਇੱਕ ਤਰ੍ਹਾਂ।
ਕੀ ਸੋਚ ਹੈ ਤੁਹਾਡੀ ਵੱਡੇ ਹੋ ਕੇ ਬਣਨ ਦੀ?
ਵਧੀਆ ਹੋ ਕੇ ਬਣਦੀ ਇੱਕ ਟੀਚਰ ਆ ਮੇਰਾ ਸੁਪਨਾ, ਵਧੀਆ ਐਜੂਕੇਸ਼ਨ ਪ੍ਰੋਵਾਈਡ ਕਰਾਂਗੇ, ਟੀਚਰ ਬਣਾਂਗੇ ਔਰ ਮੰਮਾ ਡੈਡੀ ਨੂੰ ਵੀ।
ਤੁਹਾਡਾ ਕੀ ਸੁਪਨਾ ਹੈ?
ਮੇਰਾ ਸੁਪਨਾ ਹੈ ਬਾਹਰ ਜਾਣ ਦਾ ਤੇ ਮੈਂ ਵਧੀਆ ਆਪਣੇ ਮੰਮਾ ਡੈਡੀ ਨੂੰ ਕੁਛ ਬਣ ਕੇ ਦਿਖਾਵਾਂ, ਫੈਮਿਲੀ ਨੂੰ ਤੇ
ਸਪੋਰਟ ਕਰਾਂ ਮੰਮੀ ਡੈਡੀ।
ਸਪੋਰਟ ਕਰਾਂ ਮੰਮਾ ਡੈਡੀ ਦੀ ਤੇ ਸਾਰਿਆਂ ਦੇ ਪਰਿਵਾਰ ਦੀ।
ਠੀਕ ਹੈ, thank you ma'am. ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਹੈ ਰਮਿੰਦਰ ਕੌਰ।
ਮੈਡਮ, ਕਿਹੜੀ ਜਗ੍ਹਾ?
ਬੇਗਮਪੁਰ ਪਿੰਡ ਹੈ।
ਤੇ ਮੈਡਮ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਧੀ ਦਾ ਤਿਉਹਾਰ ਮਨਾਇਆ ਜਾ ਰਿਹਾ?
ਹਾਂਜੀ, ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਸਾਡਾ ਸਾਰਾ ਵੀ ਪਿੰਡ ਆ, ਸਾਰੀਆਂ ਜਿੰਨੀਆਂ ਕੁੜੀਆਂ ਬੁੜੀਆਂ ਇਕੱਠੀਆਂ ਹੋ ਕੇ ਅਸੀਂ ਇਹ ਤੀਆਂ ਦਾ ਤਿਉਹਾਰ ਬੜੀ ਖੁਸ਼ੀ ਨਾਲ ਮਨਾਉਂਦੇ ਤੇ ਇਹਦੇ ਵਿੱਚ ਸਾਨੂੰ ਬੜੀ ਸਪੋਰਟ ਦਿੱਤੀ ਸਾਡੇ ਪਿੰਡ ਨੇ ਤੇ ਸਰਪੰਚ ਸਾਹਿਬ ਨੇ।
ਧੀਆਂ ਦਾ ਤਿਉਹਾਰ ਮਨਾਇਆ ਕਿਉਂ ਜਾ ਰਿਹਾ ਹੈ?
ਕਿਉਂਕਿ ਅੱਗੇ ਇਸ ਚੀਜ਼ ਨੂੰ ਕੋਈ ਮੰਨਦਾ ਨਹੀਂ ਸੀ, ਹੁਣ ਇਸ ਚੀਜ਼ ਦੀ ਪਹਿਲ ਦਿੱਤੀ ਜਾਂਦੀ ਕਿ ਧੀਆਂ ਨੇ ਜੋ ਕੀਤਾ ਉਹ ਹੋਰ ਕੁਛ ਨਹੀਂ ਕੋਈ ਕਰ ਸਕਦਾ, ਜਿੰਨੀ ਉਪਲਬਧੀਆਂ ਉਹਨਾਂ ਨੇ ਕੀਤੀਆਂ ਆ।
ਨਹੀਂ, ਹੁਣ ਕਿਉਂ ਹੁਣ ਕਿਉਂ ਮੰਨਿਆ ਜਾ ਰਿਹਾ ਕਿ ਕਿ ਧੀਆਂ ਇਸ ਟਾਈਮ ਅੱਗੇ ਜਾ ਰਹੀਆਂ ਨੇ ਬਹੁਤ?
ਹੁਣ ਤਾਂ ਮੰਨਿਆ ਕਿ ਅੱਗੇ ਸਾਡੇ ਕੋਲ, ਹਾਂਜੀ, ਇਸ ਕਰਕੇ ਉਹਨਾਂ ਕੋਲ ਉਪਲਬਧੀਆਂ ਬਹੁਤ ਹੈ ਧੀਆਂ ਦੇ
ਠੀਕ ਹੈ ਜੀ।
ਦੇਖਿਆ ਜਾਂਦਾ ਪਹਿਲਾਂ ਇਹ ਰਿਵਾਜ ਪਿੰਡਾਂ ਵਿੱਚ ਸੀ, ਹੁਣ ਸ਼ਹਿਰਾਂ ਵਿੱਚ ਵੀ ਜਾ ਰਹੀ ਹੈ।
ਕੋਲ ਹੁਣ। ਹਾਂਜੀ, ਬਿਲਕੁਲ ਜਾ ਰਿਹਾ। ਹੁਣ ਪਿੰਡਾਂ ਵਿੱਚ ਵੀ ਤਾਂ, ਇਹਦੇ ਸ਼ਹਿਰਾਂ 'ਚ ਤਾਂ ਹੀ ਆ ਰਿਹਾ ਕਿ ਸਾਡੇ ਪਿੰਡ ਦੀਆਂ ਪਿਛੋਕੜ ਜਿੰਨੀਆਂ ਵੀ ਸੀਗੀਆਂ ਇਹ ਚੀਜ਼ਾਂ ਪਿੰਡ ਸ਼ਹਿਰ ਵਾਲਿਆਂ ਨੂੰ ਪਤਾ ਲੱਗਿਆ।
ਉਸ ਤੋਂ ਬਾਅਦ ਵੀ ਧੀਆਂ ਨੂੰ ਗੋਦ ਵਿੱਚ ਮਾਰਿਆ ਜਾਂਦਾ ਵਾ।
ਬਿਲਕੁਲ ਮਾਰਿਆ ਜਾਂਦਾ।
ਕੀ ਕਹੋਗੇ?
ਉਹ ਲੋਕ ਜਿਹੜੇ ਹੁਣ ਹਜੇ ਵੀ ਉਹਨਾਂ ਦੀ ਸੋਚ ਬਹੁਤ ਛੋਟੀ ਆ, ਉਹ ਇਹੀ ਸੋਚਦੇ ਆ ਕਿ ਧੀਆਂ ਹੋਣੀਆਂ ਨਹੀਂ ਚਾਹੀਦੀਆਂ, ਪਰ ਜਿੱਥੇ ਧੀਆਂ ਹੋਣੀਆਂ ਚਾਹੀਦੀਆਂ, ਜਿਨ੍ਹਾਂ ਦੇ ਘਰਾਂ 'ਚ ਧੀਆਂ ਹੀ ਆ ਨਾ, ਉਹਨਾਂ ਦੀ ਤਰੱਕੀ ਸਭ ਤੋਂ ਵੱਧ ਹੈ।
ਜੇ ਕਾਫੀ ਦੇਖਣ ਨੂੰ ਮਿਲਦਾ ਵਾ, ਧੀ ਕੋਈ ਨਾ ਕੋਈ ਅਹੁਦੇ ਤੇ ਬੈਠੀ ਆ, ਕੋਈ ਏਸੀਪੀ ਬਣੀ ਆ, ਕੋਈ ਸੀਪੀ ਬਣੀ ਆ, ਕੋਈ ਨਾ ਕੋਈ ਵਕੀਲ ਉਹ ਬਣ ਰਹੇ ਨੇ।
ਹਾਂਜੀ, ਬਿਲਕੁਲ, ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਉਚਾਈਆਂ ਤੇ ਧੀਆਂ। ਹਾਂਜੀ ਹਾਂਜੀ, ਬਿਲਕੁਲ।
ਕੀ ਮੈਸੇਜ ਦੋਗੇ ਜੀ?
ਅਸੀਂ ਤਾਂ ਇਹੀ ਕਹਾਂਗੇ ਸਭ ਤੋਂ ਜ਼ਿਆਦਾ ਧੀਆਂ ਨੂੰ ਸਤਿਕਾਰ ਦਿਓ।
ਠੀਕ ਹੈ।
ਹਾਂਜੀ।